ਲਓ ਜੀ, ਸਾਸੂ ਮਾਂ ਨੂੰ ਵੀ ਦੇ ਦਿੱਤਾ ਆ। ਕੱਲ ਇੱਕ ਉਲਾਂਭਾ ਆਇਆ ਸੀਗਾ ਕਿ
ਮੈਂ ਚੱਪਲਾਂ ਪਾਇਆ ਮੰਗੇ ਮੇਰੇ ਪੈਰ ਇਹ ਹੋਏ, ਪਲੇਟ ਵੀ ਗਰਮ ਹੋ ਗਈ।
ਦੇਖਿਓ ਜੀ ਟਾਈਮ।
ਪਹਿਲਾਂ ਨਾ ਹੌਲੀ ਹੌਲੀ ਕਰਾਂਗੇ ਆਪਾਂ। ਹੁਣ ਬਹੁਤ ਜ਼ਿਆਦਾ ਧੁੱਪ ਆ। ਕੱਲ ਕਿੰਨਾ ਟੈਂਪਰੇਚਰ ਸੀ?
ਪਿਆਜ਼ ਬਹੁਤ ਘੱਟ ਲੈ ਤੂੰ, ਫਿਰ ਉਹ ਖਾ ਵੀ ਲਿਆ।
ਓਏ, ਮੈਂ ਕਿਹਾ ਚੂਹਾ ਖਾ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਆਹ ਦੇਖੋ ਜੀ, ਅੱਜ ਮੈਂ ਰੈੱਡ ਕਲਰ ਦਾ ਸੂਟ ਪਾਇਆ ਆ। ਇਹ ਹੈਗਾ ਆ ਜੀ ਘਰੇ ਪਾਉਣ ਲਈ, ਬਿਲਕੁਲ ਨਰਮ ਸੌਫਟ ਕੱਪੜੇ ਦਾ ਪਾਇਆ ਮੈਂ। ਤੇ ਮੈਂ ਕਿਹਾ ਘਰੇ ਆਪਾਂ ਵਧੀਆ ਡਰੈਸ ਪਾਵਾਂ ਥੋੜੀ ਜੀ, ਘਰੇ ਪਾਉਣ ਲਈ ਇਹ ਮੈਂ ਲਈ ਸੀ। ਤੁਹਾਨੂੰ ਦੱਸਿਓ ਕਿੱਦਾਂ ਦੀ ਲੱਗੀ। ਤੇ ਹੁਣ ਆਪਾਂ ਬਣਾਵਾਂਗੇ ਕੁਝ ਅਲੱਗ ਡਿਫਰੈਂਟ। ਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਸੀ, ਇਸ ਕਰਕੇ ਮੈਂ ਕਿਹਾ ਕੁਝ ਬਣਾਉਣੇ ਆ ਘਰ ਵਿੱਚ। ਤੇ ਮੈਂ ਕਿਹਾ ਬਾਹਰੋਂ ਨਹੀਂ ਕੁਝ ਵੀ ਮੰਗਵਾਉਣਾ, ਆਪਾਂ ਘਰ ਵਿੱਚ ਬਣਾਉਂਦੇ ਆ, ਨਾਲੇ ਆਪਣੇ ਸਾਰੇ ਦੋਸਤਾਂ ਨੂੰ ਦਿਖਾਉਂਦੇ ਆ ਆਪਾਂ ਕੀ ਬਣਾਉਣ ਲੱਗੇ ਆ। ਤੇ ਹੁਣ ਆਪਾਂ ਰੈਡੀ ਕਰਦੇ ਆ ਸਮਾਨ, ਤੇ ਇੱਦਾਂ ਬਲੌਗ ਨਾਲ ਬਣੇ ਰਹੋ ਐਂਡ ਤੱਕ। ਬਲੌਗ ਨੂੰ ਜ਼ਰੂਰ ਜ਼ਰੂਰ ਦੇਖਿਓ। ਜਿੱਦਾਂ ਬਲੌਗ ਪਿਛਲਿਆਂ ਨੂੰ ਪਿਆਰ ਦਿੰਦੇ ਆ, ਉੱਦਾਂ ਇਸ ਬਲੌਗ ਨੂੰ ਪਿਆਰ ਦਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਇੰਨਾ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ। ਚਲੋ ਸਟਾਰਟ ਕਰੀਏ ਕੰਮ। ਤੁਸੀਂ ਪਿੱਛੇ ਹੀ ਕਰਦੇ ਆ ਜਾਓ ਫੇ, ਆ ਜਾਓ ਫੇ ਮਿੱਤਰੋ, ਆ ਜਾਓ ਫੇ ਮਿੱਤਰੋ, ਆ ਜਾਓ। ਆਪਾਂ ਆ ਗਏ ਜੀ ਰਸੋਈ 'ਚ।
क्या कर रहे हो? फ्रिज में क्या ढूंढ रहे हो बेबी you?
ਚਣੇ ਨਹੀਂ ਰਾਤ ਦੇ ਵਾਲੇ, ਉਹ ਲੱਭਣ ਦੇ ਸੀ। ਆਹ ਦੇਖੋ, ਅਸੀਂ ਰਾਤ ਦੇ ਚਣੇ ਵਾਲ ਕੇ ਰੱਖੇ ਆ। ਉਹ
ਇਹ ਦਾਲ ਵੀ ਬਣਾ, ਸਬਜ਼ੀ ਉਹ ਬਣਾਣੀ ਦਾਲ ਦੀ।
ਦਾਲ ਇਹ ਮੈਂ ਓਲੇ ਰੱਖੇ ਆ ਆਪਣੀ ਚੀਜ਼ ਬਣਾਉਣ ਲਈ, ਜਿਹੜੀ ਆਪਾਂ ਅੱਜ ਖਾਣ ਲਈ ਖਾਣੀ ਆ। ਮੇਰੀ ਫੇਵਰੇਟ ਆ, ਮੈਨੂੰ ਸ਼ੁਰੂ ਤੋਂ ਬਹੁਤ ਪਸੰਦ ਆ ਉਹ। ਪਰ ਸਾਨੂੰ ਪਹਿਲਾਂ ਮੈਨੂੰ ਮਿਲਦੇ ਨਹੀਂ ਹੁੰਦੇ ਸੀ ਹਨਾ, ਸਾਡੇ ਤੋਂ ਘੱਟ ਹੀ ਪੈਸੇ ਹੁੰਦੇ ਹੁੰਦੇ ਸੀ ਤੇ ਉੱਥੇ ਪਿੰਡ ਤੇ ਨਾ ਮੈਂ ਤਰਸਣਾ ਜਦੋਂ ਭਾਈ ਨੇ ਆਉਣਾ, ਮੈਂ ਕਹਿਣਾ ਹਾਏ ਮੈਂ ਵੀ ਖਾਣਾ ਸੀ। ਮੈਨੂੰ ਕਈ ਵੇਲੇ ਮੇਰੇ ਤਾਈ ਦੇ ਤਾਈ ਦੇ ਮੁੰਡੇ ਨੇ ਖਵਾ ਲੈਣਾ, ਮੇਰੇ ਭਰਾ ਨੇ ਖਵਾ ਲੈਣਾ, ਤੇ ਮੈਂ ਖਾਂਦੀ ਹੁੰਦੀ ਸੀ। ਹੁਣ ਮੈਂ ਬਹੁਤ ਮਿਸ ਕਰਦੀ ਹੁੰਦੀ। ਮੈਂ ਉੱਦਾਂ ਦੇਖ ਲਓ ਹੁਣ ਪੈਸੇ ਹੈਗੇ ਆ,
ਡਬਲ ਰੋਟੀਆਂ ਜੀ ਕੱਲੀਆਂ ਮੰਗਾ ਲਈਆਂ ਤਾਂ ਪੂਰਾ ਉਹੀ ਮੰਗਾ ਲੈਂਦੀ।
ਦੱਸੂਗੀ। ਹੁਣ ਦੇਖ ਲਓ ਪੈਸੇ ਹੈਗੇ ਆ ਤੇ ਹੁਣ ਦਿਲ ਨਹੀਂ ਕਰਦਾ ਖਾਣ ਨੂੰ, ਤੇ ਜਦੋਂ ਪੈਸੇ ਨਹੀਂ ਹੁੰਦੇ ਸੀ ਉਦੋਂ ਇਹ ਚੀਜ਼ਾਂ ਦਿਲ ਕਰਦਾ ਹੁੰਦਾ ਹਾਏ ਮਿਲ ਜਾਣ ਖਾ ਲਈਏ। ਤੇ ਹੁਣ ਅੱਜ ਮੈਂ ਕਿਹਾ ਘਰੇ ਬਣਾ ਕੇ ਮੈਂ ਖਾਣਾ ਹੈ ਆਪਣੇ ਹੱਥਾਂ ਦੇ ਨਾਲ। ਚਲੋ ਸਟਾਰਟ ਕਰਦੇ ਆ ਆਪਾਂ। ਜਿਹੜੀਆਂ ਆਪਾਂ ਲਿਆਂਦੀਆਂ ਵੀ ਡਬਲ ਰੋਟੀਆਂ ਲੈ ਆਂਦੀਆਂ ਸੀ, ਤੇ ਹੁਣ
ਇਹ ਚਾਹ ਨੂੰ ਖਾਣ ਲਿਆਂਦੀਆਂ ਸਵੇਰੇ ਮੈਂ।
ਦਸ ਚਾਹ ਲਈ ਜਾਂਦੀਆਂ ਇਹ। ਮੈਂ ਤਾਂ ਉਹ ਲਈ ਮੰਗਾਈਆਂ ਸੀ ਕੁਲਚਿਆਂ ਲਈ। ਮੈਂ ਤਾਂ ਕੁਲਚੇ ਬਣਾਉਂਗੀ, ਮੇਰਾ ਫੇਵਰਟ ਆ। ਆ ਚਣੇ ਤਾਈਓ ਵਾਲ ਕੇ ਰੱਖਿਆ, ਹੋਰ ਮੈਂ ਤੁਹਾਡੇ ਲਈ ਚਾਹ ਹੀ ਰੱਖੀਆਂ ਸੀ। ਕੰਮ ਕਰੋ ਚੱਜ ਦਾ। ਚਲੋ ਹੁਣ ਬੰਦ ਕਰ, ਬੰਦ ਕੀਤਾ ਜੀ। ਚਲੋ ਆਪਾਂ ਅੰਦਰ ਜਾ ਕੇ ਦਿਖਾਉਂਦੇ ਹਾਂ ਹੁਣ।
ਆਲੂ ਵਾਲੇ ਪਰੌਂਠੇ ਬਣਾਉਣ ਦੀ ਮੈਨੂੰ।
ਲੋ ਦੱਸ ਤਾਂ ਸਭ ਕੁਝ ਇਹਦੇ ਵਿੱਚ ਹੀ ਪੈਣਾ ਇਹ। ਹੁਣ ਆਪਣਾ ਹੀ ਤੁਸੀਂ ਦੱਸੀ ਜਾਂਦੇ ਆ। ਮੈਂ ਹੁਣ ਅੰਦਰ ਜਾ ਕੇ
ਲਓ ਵੀ ਅੱਜ ਆਪਾਂ ਬਣਾਉਣੇ ਆ ਜੀ ਕੁਲਚੇ। ਦੇਖਦੇ ਆ ਕੁਲਚੇ ਕਿੱਦਾਂ ਦੇ ਬਣਦੇ ਆ ਤੇ ਕਿੱਦਾਂ ਨਹੀਂ।
ਸਮਾਨ, ਹੁਣ ਮੈਂ ਅੰਦਰ ਜਾ ਕਟਿੰਗ ਕਰਦੀ ਹਾਂ, ਬਾਹਰ ਗਰਮੀ ਬਹੁਤ ਆ।
ਨਾ ਬਹੁਤ ਕੋ ਕਰਦੀਆਂ।
ਕੀ ਹੋਇਆ ਸਹਿਜ? ਕੁੜੀ ਦਾ ਨਾਂ ਪੰਗੇ ਲਿਆ ਕਰ ਪੁੱਤ ਤੂੰ ਏਦਾਂ, ਬਾਂਹ ਨਿਕਲ ਜਾਣੀ ਕੁੜੀ ਦੀ ਇੱਥੋਂ ਵਿਚਾਰੀ ਨੂੰ, ਬਾਂਹ ਤੋੜ ਦੂੰਗੀ।
ਹਟ ਜਾ।
ਇਹ ਤੇਰੇ ਲਈ ਨਹੀਂ।
ਉਹਨੇ ਮੈਨੂੰ ਨਹੀਂ ਖਾਣ ਦਿੱਤਾ, ਤੂੰ ਖਾਣਾ ਇੱਥੇ।
ਆਹੋ, ਪਰੇ ਹਟ ਜਾ। ਚਲੋ ਬਣੂਗਾ ਉਦੋਂ ਖਾਇਓ ਸਭ ਕੁਝ। ਆਹ ਆਲੂ ਵੀ ਦੋਸਤੋ ਮੈਂ ਉਬਾਲ ਕੇ ਰੱਖੇ ਸੀ, ਹੁਣ ਮੈਂ ਕਿਹਾ ਛਿੱਲ ਲਵਾਂ ਇਹਨਾਂ ਨੂੰ।
ਨਾ ਪੁੱਤ, ਖਰਾ ਖਰਾਬ ਖਰਾਬ ਕਰ
ਹੁਣ ਮੈਂ ਛਿੱਲਣ ਲੱਗੀ ਆਲੂ। ਜਿਹਨੇ ਹੁਣ ਕੁਛ ਵੀ ਖਾਧਾ ਵਿੱਚੋਂ ਚੱਕ ਕੇ, ਉਹਨੂੰ ਬਾਅਦ ਵਿੱਚ ਇੱਕ ਦਾਣਾ ਨਹੀਂ ਚੀਜ਼ ਦਾ ਮਿਲਣਾ, ਮੈਂ ਦੱਸਤਾ ਪਹਿਲਾਂ ਹੀ। ਪਰੇ ਹਟ ਜਾ, ਹਟ ਜਾ।
ਤੂੰ ਮੰਨ ਜਾ ਕਰ ਸਾਂ, ਤੂੰ ਹੀ ਖਾਣੀ ਆ, ਮੰਨ ਜਾ ਤੂੰ।
ਨਾ ਕਰ ਪੁੱਤ, ਨਾ ਕਰ ਖਰਾਬ, ਐਵੇਂ ਕੀ ਕਰੀ ਜਾਨੀ ਆ?
ਦੇ ਲੋ, ਹਟਦੀ ਨਹੀਂ ਉਹ।
ਖਾ ਲਈ ਬਾਅਦ ਚੋਂ, ਬਣਾ ਬਣ ਤਾਂ ਲੈਣ ਦੇ ਉਹਨੂੰ, ਕੀ ਕਰਨਾ ਹੁਣ, ਦੇਖ ਦੇ ਕੀ ਕਰਦੀ ਆ।
ਇਹ ਉੱਦਾਂ ਇੱਦਾਂ ਹੀ ਨਹੀਂ ਇਹ ਬਣ ਜਾਂਦੇ ਹੁੰਦੇ। ਇਹਨਾਂ ਨੂੰ ਹਲੇ ਕਟਿੰਗ ਕਰਨਾ ਸਮਾਨ, ਫੇਰ ਇਹਨਾਂ ਨੂੰ ਬਹੁਤ ਕੁਝ ਕਰਨਾ ਪੈਣਾ ਆ। ਉਹ ਤੂੰ ਕਿਉਂ ਦਿਮਾਗ ਖਰਾਬ ਹੋ ਗਿਆ ਆ?
ਕੀ ਦੇਖਦੀ ਆ?
ਇਹਨੂੰ ਹੁਣ ਕਟਾਪਾ ਹੀ ਚੜਨਾ।
ਜੋਕਰ ਜਾ ਸ਼ਹਿਰ ਵੀ ਦਾ
ਲਓ ਜੀ, ਹੁਣ ਆਪਾਂ ਪਿਆਜ਼ ਕੱਟ ਲੈਣੇ ਬਰੀਕ ਬਰੀਕ, ਬਿਲਕੁਲ ਬਰੀਕ ਬਰੀਕ ਕੱਟਣੇ ਆ। ਪਹਿਲਾਂ ਪਿਆਜ਼ ਕੱਟਾਂਗੇ। ਪਰੇ ਹਟ ਪੁੱਤ,
ਚਾਨਾ ਟੀ-ਸ਼ਰਟ ਪਾ ਕੇ ਆਪਣੀ ਔਰ ਕਾ ਦੇ ਦਿੱਤੀ।
ਮੂੰਹ ਨੀ ਲਾ ਦੇ।
ਲਓ ਜੀ, ਆ ਹੈਗੇ ਆ ਜੀ ਛੋਲੇ ਤੇ ਆਲੂ ਜਿਹੜੇ ਛਿੱਲੇ ਗਏ ਤੇ ਆ ਪਿਆਜ਼ ਕੱਟ ਹੋ ਰਹੇ ਵਿੱਚ ਪਾਉਣ ਲਈ।
ਏਦਾਂ ਕੱਟਣ ਪਿਆਜ਼ ਬਰੀਕ।
ਜਿਹੜੀ ਆ ਸਮਗਰੀ ਆਪਾਂ ਘਰ ਤਿਆਰ ਕੀਤੀ ਆ ਵਾਲੀ, ਤੇ ਜਿਹੜੀ ਬ੍ਰੈਡ ਰੋਟੀ ਆ ਇਹ ਆਪਾਂ ਲੈ ਕੇ ਆਏ ਆ। ਇਹ ਵੀ ਪਹਿਲੇ ਬਣਾ ਕੇ ਦੇਖਣ ਲੱਗੇ ਸੀਗੇ, ਬਟ ਫਿਰ ਇੱਦਾਂ ਕਿ ਗਰਮੀ ਬਹੁਤ ਜ਼ਿਆਦਾ ਆ ਤੇ ਇਹਨੂੰ ਜਿਹੜਾ ਟਾਈਮ ਵੀ ਜ਼ਿਆਦਾ ਲੱਗਣਾ ਸੀਗਾ ਇੱਕ ਬਣਾਉਣ ਨੂੰ।
ਜੇ ਉੱਦਾਂ ਜੇ ਤੁਸੀਂ ਘਰੇ ਬਣਾਉਣੇ ਚਾਹੁੰਦੇ ਆ, ਉਹ ਜਿਹੜੀ ਰੋਟੀ ਵਾਂਗੂ ਨਹੀਂ ਹੁੰਦੀ, ਉੱਦਾਂ ਬਣਦੀ ਆ, ਉਹ ਵੀ ਤੁਸੀਂ ਬਣਾ ਸਕਦੇ।
ਇਹਦੇ ਵਿੱਚ ਪਾਉਣਾ ਪੈਂਦਾ ਈਸਟ ਪਾਉਣੀ ਪੈਂਦੀ ਇੱਕ ਤੇ ਸ਼ੂਗਰ ਪਾਉਣੀ ਪੈਂਦੀ ਆ।
ਹਾਂ, ਈਸਟ, ਸ਼ੂਗਰ ਤੇ ਤੁਹਾਨੂੰ ਮੈਦਾ ਲੈਣਾ ਪੈਣਾ।
ਮੈਦੇ ਦੀ ਹੈ,
ਇਹ ਵੀ ਨਾ।
ਮੈਦੇ ਦੀ ਹੁੰਦੀ ਆ, ਹੋਰ ਕਦੇ ਆਟੇ ਦੀ ਹੁੰਦੀ ਆ।
ਮੈਦਾ ਤੇ ਆਟਾ ਪਾਉਣਾ ਪੈਂਦਾ ਉਹਨਾਂ ਵਿੱਚ।
ਹਾਂ, ਫਿਰ ਉਹਨੂੰ ਇਦਾਂ ਜਿਹੜੇ ਉਹ ਆਪਾਂ ਨਾਨ ਨਹੀਂ ਖਾਈਦੇ, ਉਹੀ ਚੀਜ਼ ਹੁੰਦੀ, ਜਿੱਦਾਂ ਉਹ ਰੋਟੀ ਵਾਂਗੂ ਹੁੰਦੇ ਆ, ਇਹ ਵੀ ਉਦਾਂ ਹੀ ਹੁੰਦੇ ਬਸ।
ਡਬਲ ਰੋਟੀ ਸਾਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਸੀਗੀ, ਇਸ ਕਰਕੇ ਆਪਾਂ ਨਹੀਂ ਤਿਆਰ ਕੀਤੀ, ਆਪਾਂ ਵੀ ਸਾਰਾ ਕੁਝ ਖਰਾਬ ਹੀ ਨਾ ਹੋ ਜਾਵੇ। ਡਬਲ ਰੋਟੀ ਅਸੀਂ ਬਾਜ਼ਾਰੋਂ ਲੈ ਆਂਦੀ ਤੇ ਬਾਕੀ ਤਾਂ ਆਹ ਚੀਜ਼ਾਂ ਤਾਂ ਘਰ ਤੁਸੀਂ ਰੈਗੂਲਰ ਕਰ ਹੀ ਸਕਦੇ ਆ। ਛੋਲੇ ਉਬਾਲ ਕੇ ਰੱਖ ਲੈਣੇ ਆ, ਰਾਤ ਅਸੀਂ ਉਬਾਲ ਕੇ ਰੱਖ ਲਏ ਸੀਗੇ ਆਲੂ ਵੀ ਤੇ ਛੋਲੇ ਵੀ।
ਤੇ ਜਿਹੜੇ ਆਲੂ ਉਹ ਵੀ ਉਬਾਲ ਕੇ ਰੱਖ ਲਿਓ ਰਾਤ ਨੂੰ। ਤੇ ਆਹ ਦੇਖੋ ਸਾਡੇ ਪਿਆਜ਼ ਹੋ ਗਏ ਆ। ਜਿਹੜੇ ਆਲੂ ਆ ਉਹਨਾਂ ਨੂੰ ਵੀ ਆਪਾਂ ਨਾ ਏਦਾਂ ਫੇਹ ਲੈਣਾ ਆ, ਆਲੂਆਂ ਨੂੰ ਵੀ ਚੰਗੀ ਤਰ੍ਹਾਂ।
ਆਲੂ ਕੱਟ ਕੇ ਸਿੱਟ ਵਿੱਚ, ਫੇਮੀ ਨਾ,
ਆਹ ਕੱਟਣਾ ਹੀ ਆ, ਜਿੱਦਾਂ ਕ- ਮਤਲਬ ਕਿ ਫੇਰ ਫੇੜੇ ਜਿਹਨੇ ਫੇਹ ਲਓ, ਜਿਹਨੇ ਕੱਟਣੇ ਕੱਟ ਲਓ, ਪਰ ਅਸੀਂ ਛੋਟੇ ਛੋਟੇ ਇਹਨਾਂ ਨੂੰ ਕੱਟਣਾ।
ਕੱਟ ਕੇ ਸਿੱਟ ਵਿੱਚ। ਫੇਲਣਾ ਪਰੌਂਠੇ ਬਣਾਉਣੇ ਆਲੂਆਂ ਦੇ।
ਨਿੱਕੇ ਨਿੱਕੇ ਕੱਟ ਦੇ।
ਦੇ ਗਲਾਸ ਕੱਢ ਕੇ।
ਪੀਂਦੀ ਨਹੀਂ ਜੋ ਪੀ ਲਾ ਉਹ ਦੁੱਧ।
ਉਹ ਨੀ ਪੀਂਦੀ। ਉਹ ਪਖੰਡ ਕਰਦੀ ਹੈ ਤਾਂ।
ਦੁੱਧ ਬੰਦ ਕਰ, ਪਿੱਛੇ ਦਾ ਪੀਤਾ ਹੀ ਨਹੀਂ ਦੁੱਧ।
ਪਾਣੀ ਲਾਉਣਾ ਤੂੰ ਮੈਂ ਪਾਣੀ।
ਪਾਣੀ ਨਹੀਂ ਪੀਣਾ ਇੰਨਾ।
ਮੂੰਹ ਨੀ ਲਾਉਂਦੀ।
ਬਾੜਾ ਨਾ ਜਾ ਆਪਣੇ ਆਪ ਚ। ਹੁਣ ਤੈਨੂੰ ਪਾਣੀ ਪਿਲਾਈਏ ਗੱਲਾਂ ਨਾ, ਪਾਣੀ ਨਾ ਜੀਂਦੀ ਰਹਿਣਾ ਤੂੰ ਹੈ। ਦੁੱਧ ਪੀਉਂਗੀ ਤਾਂ ਜੀਂਦੀ ਰਹੂੰਗੀ। ਦੇਖ
ਲਓ ਜੀ, ਸਾਡੇ ਰੈਡੀ ਹੋ ਚੁੱਕੇ ਆ ਛੋਲੇ। ਆ ਇਹ ਚ ਕੱਢਣਾ, ਪਿਆਜ਼ਾਂ ਨਾ ਕੱਢਣਾ, ਮਿਰਚਾਂ ਨਾ ਜ਼ਿਆਦਾ ਪਾਈ, ਮਿਰਚਾਂ ਨਾਰਮਲ ਰੱਖੀ।
ਮੈਂ ਆਪਣੇ ਚ ਪਾ ਲੈਣੀ ਆ ਤੇਜ਼।
ਨਾਰਮਲ ਰੱਖੀ, ਨਾਲੇ ਪਲੇਟ 'ਚ ਲੈ ਕੇ ਆਈ ਕੱਟ ਕੇ ਦੋਨੇ ਪਾਸੇ ਨਾ, ਐਨ ਚੰਗੀ ਤਰ੍ਹਾਂ ਰਾਲ ਲਈ ਡਬਲ ਰੋਟੀ ਨੂੰ।
ਆਹੋ।
ਪਕਾ ਲਈ ਚੰਗੀ ਤਰ੍ਹਾਂ।
ਤੁਸੀਂ ਦੇਖਣਾ ਹੀ ਆ, ਤੁਸੀਂ ਕਿੱਦਾਂ ਕਰਦੀ, ਮੈਂ ਸਾਰਿਆਂ ਨੂੰ ਦਿਖਾਉਣਾ ਨਹੀਂ।
ਹਾਂ।
ਉਹ ਲੈ ਕੇ ਆਵੋ, ਇੱਕ ਥਾਲੀ ਲਿਆਓ ਤੇ ਉਹ ਹਰੀਆਂ ਮਿਰਚਾਂ ਲੈ ਕੇ ਆਓ।
ਚਾਹ ਸਹਿ ਲੈ ਕੇ ਆ ਪੁੱਤ। ਚੱਲ ਚੱਲ ਮੇਰਾ ਪੁੱਤ ਚੱਲ, ਕੰਮ ਕਰੀ ਜਾਂਦਾ ਪੁੱਤ, ਇਦਾਂ ਦੇ ਕੰਮ ਨਹੀਂ ਕਰੀਦੇ।
ਇੱਕ ਥਾਲੀ ਤੇ ਫਰਿੱਜ ਚੋਂ ਹਰੀਆਂ ਮਿਰਚਾਂ ਕੱਢ ਲਿਆ। ਜਾ।
ਚਲੋ ਜਾ ਪੁੱਤ।
ਜਾ ਕਹਿਣਾ ਮੰਨ ਲਈਦਾ ਹੁੰਦਾ ਤੇ ਬਿਲਕੁਲ ਢੀਠ ਹੋ ਗਈ ਆ। ਕਮੀਜ਼ ਤੇ ਸਕੂਲ ਵਾਲੀ ਪਾ ਲਈ ਫਿਰ।
ਸਕੂਲੇ ਚੱਲੀ।
ਆਹੋ।
ਚੱਲ ਚੱਲ ਚੱਲ।
ਅੱਜ ਤੇਰਾ ਪੇਪਰ ਹੋਇਆ, ਕਿੱਦਾਂ ਹੋਇਆ ਅੱਜ? ਬੜੀਆ ਬੜੀਆ ਹੋ ਗਿਆ ਨਾ, ਬੜੀਆ।
ਪਾਪਾ ਨੂੰ ਕਹੋ ਰੇਜ਼ਰ ਲੈ ਕੇ ਦਿਓ, ਮੈਂ ਤੋਂ ਟਮੇਣੀ ਹੁੰਦਾ ਹੈ, ਉਹ ਨਿੱਕੀ ਜਿਹੀ ਰੇਜ਼ਰ ਨਾਲ ਟਮੇੜੀ ਰਹਿੰਦੀ।
ਜਿਹੜੀ ਕੱਲ ਹੀ ਦੇ ਦੇ ਤੂੰ
ਉਹ ਤਾਂ ਰਾਹਤ ਦੀ ਆ।
ਦੇਤੀ ਪਾਣੂ?
ਹੋਰ।
ਕੋਈ ਨੀ, ਲੈ ਦਾਂਗੇ। ਹੁਣ ਮੈਂ ਲਿਆਉਣ ਲੱਗੀ ਆ ਪਲੇਟ ਤੇ ਇਹਨਾਂ ਨੇ ਤਾਂ ਪੂਰਾ ਚੱਕਣਾ।
ਮਿਰਚਾਂ ਜ਼ਿਆਦਾ ਨਾ ਪਾਈ ਵਿੱਚ।
ਮਿਰਚਾਂ ਨਾਲ ਤਾਂ ਪਾਈਆਂ ਸਵਾਦ ਕੀ ਹੁੰਦਾ ਦੱਸ? ਮਿਰਚਾਂ ਪਾਈ ਦੀਆਂ ਜ਼ਿਆਦਾ।
ਧੋ ਕੇ ਲਿਆ ਅੰਦਰ ਹੀ। ਪਾਣੀ ਨਾਲੇ ਕੱਢ ਲਾ ਵਿੱਚ ਪੀਣ ਨੂੰ। ਇਹ ਗਲਾਸ ਚੱਕ ਲਈ, ਪਾਣੀ ਪਾ ਕੇ ਫੋਕਾ ਅੱਧਾ ਕੁ ਲੈ, ਬਸ ਬਸ ਬਸ, ਲੈ ਲਿਆ।
ਯਾਰ ਇਹ ਫਿੱਕੀਆਂ ਮਿਰਚਾਂ, ਇੰਨੀਆਂ ਕੋੜੀਆਂ ਤਾਂ ਨਹੀਂ ਮਿਰਚਾਂ ਇਹ।
ਦੂਜੀਆਂ ਖਾ ਲਈ ਲਾਲ।
ਹਾਂ, ਜ਼ਿਆਦਾ ਪਾਉਣੀ ਚਾਹੀਦੀਆਂ ਸਾਨੂੰ, ਤੁਸੀਂ ਤਾਂ ਐਵੇਂ ਘੱਟ ਹੀ ਪਾਉਣੀਆਂ। ਦੋ ਮੈਨੂੰ ਪਾਣੀ।
ਤੂੰ ਕਿੱਧਰ ਪੜ ਜਾਂਦੀ ਆ?
ਮੇਰੇ ਲਈ ਰੱਖ ਲਈ ਇਹ ਚ।
ਹੁਣ ਮੈਂ ਜਿਹੜੀਆਂ ਮਿਰਚਾਂ ਆ ਉਹ ਵੀ ਇਹਨਾਂ ਵਿੱਚ ਕੱਟ ਲੈਣੀਆਂ। ਮਿਰਚਾਂ ਕੱਟ ਕੇ ਪਾਇਓ, ਫੇਰ ਸਵਾਦ ਵਧੀਆ ਹੁੰਦਾ।
ਕੱਟ ਕੇ ਇਹ ਹੁੰਦਾ, ਜੇ ਕਿਸੇ ਨੇ ਨਹੀਂ ਵੀ ਖਾਣੀਆਂ ਤਾਂ ਵਿੱਚੋਂ ਕੱਢ ਸਕਦਾ।
ਸਹਿ ਤਾਂ ਕਹਿੰਦੀ ਕਿਹੜੀ ਘੜੀ ਮੇਰੇ ਮੂੰਹ 'ਚ ਚੱਲ ਜਾਣ ਬਸ।
ਇਹ ਇਹ ਇਹਦੇ ਵੀ ਫੇਵਰਟ ਆ ਇਹ,
ਉਹ ਚੈਨ ਨਹੀਂ ਆਉਂਦੀ।
ਹੂੰ
ਕਦੀ ਉਹ ਉੱਧਰ ਬਹਿੰਦੀ ਆ, ਕਦੀ ਇੱਧਰ ਬਹਿੰਦੀ ਆ।
ਜਿਹੜੀ ਘੜੀ ਬਣ ਜਾਵੇ।
ਆਹੋ।
ਕਿਹੜੀ ਘੜੀ ਬਣਨ ਤੇ ਮੈਂ ਮੂੰਹ 'ਚ ਪਾ ਲਵਾਂ।
ਪਤਾ ਕੀ ਗੱਲ ਆ, ਇਹਨੂੰ ਵੀ ਕੁਲਚੇ ਪਸੰਦ ਆ ਮੇਰੇ ਵਾਂਗੂ। ਇਦਾਂ ਲੂਣ ਕਰਨਾ ਨਾ।
ਗਰਮ ਕਰਕੇ ਦਵਾਂਗੇ ਲੂਣ ਮਿਰਚ ਲਾ ਕੇ। ਉਹ ਖਾ ਵੀ ਲਿਆ।
ਓਏ, ਮੈਂ ਕਿਹਾ ਚੂਹਾ ਖਾ ਗਿਆ ਇਹ, ਪਿੱਛੇ ਇਹਨੇ ਖਾਦਾ ਸਾਡੇ ਗਈਆਂ ਦੇ।
ਆਹ ਦੇ ਆ
ਇਹ ਫਿਰ ਮੈਨੂੰ ਵੀ ਨੀ ਪਤਾ ਲੱਗਿਆ।
ਓਏ ਮਾਤਾ ਕੇ ਮੈਨੂੰ ਨਹੀਂ ਪਤਾ ਕਿੰਨੀ ਭੁੱਖ ਆ ਇਹ।
ਮੈਂ ਇਹਦੇ ਬਣਾਉਣੇ ਸੀ ਮੇਰੀ।
ਖਰਾਬ ਕਰਤਾ, ਉਹ ਕੱਟ ਹੀ ਨਹੀਂ ਹੋਣਾ ਹੁਣ।
ਕੋਈ ਹਾਲ ਨਹੀਂ ਇਹਦਾ।
ਉਹ ਤਾਂ ਕਰਦਾ ਵਿੱਚ ਖਰਾਬ ਹੋ ਜਾਂਦਾ।
ਸਹਿਰ ਵੀ ਨਾ ਭੁੱਖੜੀ।
ਮੈਂ ਕਿਹਾ ਟੁੱਕਿਆ ਗਾ ਤੂੰ ਜਿਸਮ ਤੇ ਆ ਵਿੱਚ ਦੱਸਿਆ ਨਹੀਂ ਖਾ ਲਿਆ ਆ ਕਿ ਅਗਲੇ ਨੂੰ ਪਤਾ ਨਹੀਂ ਲੱਗਣਾ।
ਆਹੋ, ਨਿਆਣੇ ਆ ਨਾ, ਅਸੀਂ ਅਸੀਂ ਤੈਨੂੰ ਪਾਲਿਆ, ਤੂੰ ਸਾਨੂੰ ਪਾ ਲੈਂਦੇ ਨਹੀਂ ਆ।
ਤੇਰੇ ਹੀ ਆ ਪੁੱਤ, ਤੂੰ ਖਾ ਲਈ, ਠਹਿਰ ਕੇ ਰੁਕ ਜਾ ਦੋ ਮਿੰਟ। ਭੁੱਖ ਲੱਗੀ ਹੋਣੀ ਉਹਨੂੰ, ਸਕੂਲੋਂ ਆਈ ਹੈ ਨਾ।
ਚੱਲ ਲੂਣ ਲੈ ਕੇ ਆ, ਕੋਈ ਜਿੰਨੇ ਆ ਪੁੱਤ, ਦੋ ਮਿੰਟ ਲੱਗਣੇ ਬਸ।
ਦੋ ਮਿੰਟ ਰੁਕ ਜਾ ਪੁੱਤ, ਬਣਨੇ ਵਾਲਾ ਹੀ ਬਸ। ਆਹ ਬਣ ਗਈ ਸਮਗਰੀ ਦੇਖ। ਪਿਆਜ਼ ਬਹੁਤ ਘੱਟ ਲੈ ਤੂੰ।
ਕਿੱਥੋਂ ਬਹੁਤ ਦੱਸ ਆ ਆ ਉੱਪਰ ਹੀ ਉੱਪਰ ਦੀ ਦੇ, ਉਹ ਥੱਲੇ ਸੀ ਨਾ ਪਿਆ ਆ ਆ ਆਲੂ ਉਹ ਥੱਲੇ ਮਿਰਚ।
ਇਹ ਚ ਸਿੱਟਦੇ ਨਾ ਸਾਰੇ ਛੋਲਿਆਂ 'ਚ।
ਥੱਲੇ ਨਹੀਂ ਸੁੱਟਣਾ, ਲੂਣ ਵਿੱਚ ਮਿਕਸ ਕਰਨਾ ਇਹ ਚ। ਲਓ ਜੀ, ਆ ਸਾਡੇ ਚਣੇ ਸੀ। ਹੁਣ ਇਹਨਾਂ ਚਣਿਆਂ ਦੇ ਵਿੱਚ ਨਾ ਆਪਾਂ ਜਿਹੜੀ ਹਾਂ ਜਿਹੜੀ ਆ ਸਾਰੀ ਸਮੱਗਰੀ ਪਾ ਲੈਣੀ, ਫੇਰ ਆਪਾਂ ਲੂਣ ਮਿਕਸ ਕਰਨਾ, ਠੀਕ ਆ।
ਆਹ ਦੇਖੋ ਜੀ ਚਨੇ ਆ, ਚਨੇ ਵਿੱਚ ਆਪਾਂ ਪਾਉਣ ਲੱਗੇ ਆਹ ਸਮੱਗਰੀ ਤੇ ਇਦਾਂ ਲੂਣ ਮਿਕਸ ਕਰਨਾ। ਆਹ ਦੇਖੋ ਜੀ, ਘਰ ਦੇ ਬਣਾਏ ਟੇਸਟੀ ਚੀਜ਼ ਬਹੁਤ ਵਧੀਆ ਹੁੰਦੀ ਆ ਤੇ ਜੋ ਆਪਣੇ ਹੱਥਾਂ ਨਾਲ ਚੀਜ਼ ਬਣਾਉਣੀ ਆ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ।
ਆਲੂ ਨੂਨ ਮਿਰਚ ਆਪਣਾ
ਨਾਲੇ ਘਰ ਵਿੱਚ ਬਣੀ ਚੀਜ਼ ਉਦਾਂ ਵੀ ਆਪਣੇ ਚੀਜ਼ ਨਾਲ ਸਾਫ਼ ਸੁਥਰੀ ਬਣੀ ਹੁੰਦੀ ਆ।
ਤੇ ਸਾਡੇ ਬਲੌਗ ਨੂੰ ਇੱਦਾਂ ਹੀ ਪਿਆਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਾਂ ਫਿਰ ਡਬਲ ਰੋਟੀ ਘਰ ਵੀ ਤੁਹਾਨੂੰ ਤਿਆਰ ਕਰਕੇ ਦੱਸਾਂਗੇ ਜੇ ਸਾਡੇ ਇਸ ਬਲੌਗ ਨੂੰ ਤੁਸੀਂ ਪਿਆਰ ਦਿੱਤਾ।
ਆ ਲਓ, ਅਸੀਂ ਲੱਗੇ ਲੂਣ। ਲਓ ਜੀ, ਅਸੀਂ ਲੂਣ ਪਾ ਲੈਣਾ ਵਿੱਚ।
ਦੇਖੋ ਜੀ ਲੂਣ ਮਿਰਚ ਪੈ ਰਿਹਾ ਵਿੱਚ।
ਇਹਨੂੰ ਕਰ ਦੇਣਾ ਮਿਕਸ। ਨਹੀਂ ਬਣਿਆ ਹਲੇ।
ਲੂਣ ਪਾਇਆ ਇਕੱਲਾ?
ਹਾਂ, ਕੱਲਾ ਲੂਣ ਪਾਇਆ।
ਲੂਣ ਪਾਇਆ, ਲੂਣ ਪਾ ਸਾਰਾ ਇਕੱਠਾ ਪਾ ਕੇ ਫੇਰ ਰਲਾ ਚਮਚੇ ਨਾਲ, ਜਿੱਦਾਂ ਉਹ ਰਲਾਉਂਦੇ ਹੁੰਦੇ ਆ ਉੱਥੇ ਰੇਹੜੀ ਤੇ।
ਆਹੋ, ਇਕੱਠੇ ਪਾਇਆ ਲੂਣ। ਬਹੁਤ ਇੰਨਾ ਕੁ ਲੂਣ ਹੈ ਨਾ।
ਹੂੰ ਚਮਚਾ ਨਹੀਂ ਰਲਾਉਣ ਨੂੰ,
ਚਮਚ ਬਾਹਰ ਕਰਨਾ ਨਾ ਸਾਰਾ ਕੁਝ, ਕਿਉਂਕਿ ਇਹਨੂੰ ਥੋੜਾ ਜਿਹਾ ਘੀ ਪਾ ਕੇ ਨਾ ਇਹਨੂੰ ਝੱਸਣਾ ਵੀ ਹੈ ਵਿੱਚ ਤੇਲ ਪਾ ਕੇ।
ਤੜਕਾ ਲਾਉਣਾ ਇਹਦਾ ਹੱਥ 'ਚ।
ਹਾਂ, ਫੇਰ ਕਰਨਾ ਸਭ ਕੁਝ। ਚਲੋ ਜੀ, ਹੁਣ ਸਾਡੀ ਅਗਲੀ ਰੈਸ ਰੈਡੀ ਕਰਨ ਲੱਗੇ ਕੰਮ। ਆ ਲਓ, ਬਾਹਰ
ਸ਼ਹਿਰ ਪੁੱਤ ਕਿਉਂ ਤੂੰ ਕਰੀ ਜਾਨੀ ਏਦਾਂ?
ਬਾਹਰ ਹੀ ਕਰਨਾ ਹੈ,
ਦੇਖ ਲੈ ਬਾਹਰ ਕਰਨਾ ਬਾਹਰ ਕਰ ਲੈ, ਬਾਹਰ ਧੁੱਪ ਜ਼ਿਆਦੇ ਆ।
ਅੰਦਰ ਹੀ
ਚਲ ਬਾਹਰ ਹੀ ਦੇਖ ਲੈ, ਬਾਹਰ ਕਰਨੀ ਤਾਂ, ਪਰ ਗਰਮੀ ਜ਼ਿਆਦੇ ਆ ਅੱਜ। ਦੇਖ ਲੈ ਫਿਰ ਵੀ ਜੇ ਕਰਨਾ ਚਾਹੁੰਦੀ ਤਾਂ।
ਬਾਹਰ ਹੀ ਕਰ ਲੈਣਾ, ਛਾਂ ਹੈਗੀ ਇੱਕ ਸਾਈਡ ਤੇ।
ਚਲੋ
ਤੁਸੀਂ ਅੱਗ ਬਾਲ ਦੋ। ਲਓ ਜੀ, ਅੱਗ ਲੱਗੀ ਆ ਬਾਲਣ ਤੇ ਹੁਣ ਆਪਾਂ ਪ੍ਰੋਸੈਸ ਸਾਰਾ ਤਿਆਰ ਕਰ ਲਿਆ ਆ। ਬਸ ਹੁਣ ਉਹਨੂੰ ਰੈਡੀ ਕਰਨਾ ਹੈ। ਥੋੜੀ ਜਿਹੀ ਅੱਗ ਬਾਲ ਕੇ ਉੱਤੇ ਰੈਡੀ ਹੋਣਾ ਇਹ।
ਕਿੱਥੇ ਆ?
ਹੁਣ ਬਹੁਤ ਜ਼ਿਆਦਾ ਧੁੱਪ ਆ। ਕੱਲ ਕਿੰਨਾ ਟੈਂਪਰੇਚਰ ਸੀ?
ਕਿੰਨਾ ਸੀ ਕੱਲ? ਕੱਲ ਦੋਸਤੋ ਅੜਤਾਲੀ ਸੀ ਤੇ ਅੱਜ ਪਤਾ ਨਹੀਂ ਕਿੰਨਾ ਆ। ਹੁਣ ਅਸੀਂ ਤਲ ਹੋਣਾ ਚੁੱਲ੍ਹੇ ਤੇ, ਅੱਗ ਹੁਣ ਲੱਗੇ ਆ ਬਾਲਣ। ਮੈਂ ਚੱਪਲਾਂ ਪਾਇਆ ਮਾਂਗੇ, ਮੇਰੇ ਪੈਰ ਲੂਸੀ ਜਾਂਦੇ, ਮੈਂ ਨੰਗੇ ਪੈਰੀ ਭੱਜੇ। ਮੰਮੀ ਦਵਾਈ ਲਾਉਂਦੇ ਆ ਪੈਰਾਂ ਤੇ, ਜਸਲੀਨ ਖੇਡਣ ਡਈ ਆ। ਚੱਲ ਲੂਸ ਹੋ ਗਏ। ਦੂਜੇ ਬਾਲਣ ਲਗਾ ਲੈ ਕੇ ਆਉਂਦੀ ਆ ਜੀ। ਆ ਸਾਡਾ ਬਾਲਣ ਪਿਆ ਆ ਇੱਧਰ ਰਸੋਈ 'ਚ। ਇਹ ਸਾਡੀ ਬਾਲਣ ਵਾਲੀ ਰਸੋਈ ਆ। ਇੱਥੇ ਅਸੀਂ ਸਾਰਾ ਸਮਾਨ ਰੱਖੀਦਾ, ਪੱਤੇ ਪੁੱਤੇ ਚੁੱਲ੍ਹੇ ਅੱਗ ਬਾਲਣ ਲਈ। ਹਵਾ ਵੀ ਵਗਣ ਡਈ ਅੱਜ। ਇੰਨੀ ਧੁੱਪ ਆ, ਦੇ ਲੋ ਅੱਗ ਮੱਚਦੀ ਨਹੀਂ। ਲਓ ਜੀ, ਅੱਗ ਬਸ ਬਲ ਗਈ ਹੁਣ ਸਾਡੀ ਦੋ ਮਿੰਟ 'ਚ। ਪਹਿਲਾਂ ਆਪਾਂ ਕਰਾਂਗੇ ਚਣੇ ਨੂੰ ਗਰਮ ਚੰਗੀ ਤਰ੍ਹਾਂ। ਆ ਲਓ ਜੀ, ਚਣੇ ਅਸੀਂ ਪਾਤੇ ਆ। ਲਓ, ਤਵਾ ਸਾਡਾ ਛੋਟਾ ਆ, ਹੌਲੀ ਹੌਲੀ ਕਰਾਂਗੇ ਆਪਾਂ ਚੰਗੀ ਤਰ੍ਹਾਂ ਇਹਨੂੰ। ਚੰਗੀ ਤਰ੍ਹਾਂ ਇਹਨਾਂ ਨੂੰ ਗਰਮ ਕਰਨਾ ਆ। ਚਣਿਆਂ ਨੂੰ ਦੋਸਤੋ ਚੰਗੀ ਤਰ੍ਹਾਂ ਗਰਮ ਕਰ ਲਓ ਕਿ ਚੰਗੀ ਤਰ੍ਹਾਂ ਉਹ ਲੂਣ ਮਿਰਚ ਜਿਹੜਾ ਸਾਡਾ ਮਿਕਸ ਹੋ ਜਾਵੇ ਨਾਲੇ ਤੇ ਨਾਲੇ ਗਰਮ ਹੋ ਜਾਣ। ਸਹਿਜੂ ਜਾਣ ਕੇ ਕਿਹੜੇ ਕੱਢਦੀ ਲੱਗੇ ਕਿ ਫਟਾਫਟ ਬਣੇ ਤੇ ਮੈਂ ਖਾਵਾਂ। ਸਹਿਜੂ, ਓ ਸਹਿਜੇ, ਭੁੱਖ ਆ? ਤਵਾ ਥੋੜਾ ਮੋਟਾ ਹੀ ਲਿਓ, ਨਹੀਂ ਜਿਹੜੇ ਥੱਲੇ ਨਾ ਲੱਗਣ। ਜਿੱਦਾਂ ਇਹ ਤਵਾ ਸਾਡਾ ਮੋਟਾ, ਉੱਦਾਂ ਹੀ ਲਿਓ ਤਵਾ, ਕਿਉਂਕਿ ਥੱਲੇ ਨਹੀਂ ਲੱਗਣੇ ਹੈਗੇ ਤੁਹਾਡੇ, ਚੰਗੀ ਤਰ੍ਹਾਂ ਬਣ ਕੇ ਰੈਡੀ ਹੋਣੇ ਆ। ਤੇ ਤਵਾ ਤੁਸੀਂ ਪਤਲਾ ਲਓਗੇ ਨਾ ਤੇ ਫਿਰ ਤੁਹਾਡੇ ਥੱਲੇ ਲੱਗਣੇ ਚਣੇ। ਹੁੰਦੇ ਆ ਕਈ ਕਾਬਲੀ ਛੋਲੇ ਵੀ ਪਾਉਂਦੇ ਆ, ਪਰ ਅਸੀਂ ਜਿਹੜੇ ਚਣੇ ਨਾ ਇਹ ਵਾਲੇ ਪਾਏ, ਸਾਨੂੰ ਇਹ ਵਾਲੇ ਪਸੰਦ ਸੀ। ਕਈਆਂ ਨੂੰ ਕਾਬਲੀ ਛੋਲੇ ਪਸੰਦ ਆ, ਕਈ ਉਹ ਵੀ ਉਹਨਾਂ ਨਾਲ ਵੀ ਬਣਾਉਂਦੇ ਆ, ਬਟ ਸਾਨੂੰ ਜਿਹੜੇ ਚਣੇ ਆ ਪਸੰਦ ਸੀ। ਇਹਦੇ ਵਿੱਚ ਅਸੀਂ ਸਭ ਕੁਝ ਤੁਹਾਨੂੰ ਦਿਖਾਇਆ ਹੀ, ਸਮਾਨ ਪਾ ਲਿਆ, ਮਿਰਚਾਂ, ਲੂਣ, ਬਾਕੀ ਆਲੂ ਪਾਇਆ ਕਟਿੰਗ ਕਰਕੇ। ਲਓ ਜੀ, ਚਣੇ ਸਾਡੇ ਜਿਹੜੇ ਗਰਮ ਹੋ ਗਏ ਆ, ਦੇਖੋ ਧੂੰਆਂ ਛੱਡਣ ਲੱਗ ਪਏ ਆ। ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਣਾ ਨਾ, ਉਸਲੇ ਇਹਨੂੰ ਇੱਕ ਡੂੰਘੇ 'ਚ ਕੱਢ ਲਓ।
ਟਾਈਮ ਹੋ ਗਿਆ ਜੀ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਧੁੱਪ ਦੇਖੋ ਕਹਿਰਾਂ ਦੀ ਆ, ਸੇਕ ਪੈਣ ਦਿਆ ਪੂਰਾ ਸਿਰ ਤੇ ਸੂਰਜ ਆ।
ਪੂਰਾ ਪੂਰਾ ਸੇਕ ਪੈਂਦੇ ਆ।
ਤੇ ਜਿਹੜਾ ਟੈਂਪਰੇਚਰ ਜ਼ਿਆਦਾ ਆ ਤੇ ਫੋਨ ਵੀ ਇੰਨੇ ਟੈਂਪਰੇਚਰ 'ਚ ਜਿਹੜਾ ਕੂਲਿੰਗ ਮੰਗਣਾ ਪੈਂਦਾ ਆ। ਤੇ ਆਹ ਦੇਖੋ ਜੀ, ਛੋਲੇ ਆਪਾਂ ਕਰ ਲਏ ਆ ਰੈਡੀ, ਇਹਦੇ ਵਿੱਚ ਪਾਤੇ ਆ। ਤੇ ਹੁਣ ਆਪਾਂ ਡਬਲ ਰੋਟੀ ਜਿਹੜੀ ਆ ਉਹਨੂੰ ਆਪਾਂ ਗਰਮ ਕਰਾਂਗੇ ਘੇ ਲਾ ਕੇ।
ਹੁਣ ਆਪਾਂ ਤਵੇ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨਾਂ ਨੂੰ।
ਪੈਰ ਜਲਣਾ ਪਏ ਆ, ਚੱਪਲ ਵੀ ਜਿਹੜੀ ਉਹ ਵੀ ਗਰਮ ਹੋ ਗਈ ਆ ਪੂਰੀ। ਸ਼ਹਿਰ ਅੰਦਰ ਚੱਲਾ ਪੁੱਤ, ਗਰਮੀ ਬਹੁਤ ਜ਼ਿਆਦੇ ਆ।
ਆਹ ਦੇਖੋ ਚਣੇ ਸਾਡੇ ਕਿੰਨੇ ਸੋਹਣੇ ਹੋ ਗਏ।
ਦੱਸਿਆ ਕਰੋ, ਟਾਈਮ ਮੈਂਸ਼ਨ ਕਰਿਆ ਕਰੋ, ਜੇ ਤੁਸੀਂ ਵਾਕਈ ਦੁਪਹਿਰੇ ਬਣਾਉਣੇ ਆ ਟਾਈਮ ਦੱਸਿਆ ਕਰੋ। ਆਹ ਦੇਖਿਓ ਜੀ ਟਾਈਮ
ਪਹਿਲਾਂ ਨਾ ਕਿੰਨਾ ਟਾਈਮ ਹੋਇਆ?
ਗਿਆਰਾਂ ਛਪੰਜਾ ਹੋ ਗਿਆ।
ਹਾਂ, ਪਹਿਲਾਂ ਤੁਸੀਂ ਤਵੇ ਤੇ ਨਾ ਘੇ ਲਾ ਲਿਓ ਚੰਗੀ ਤਰ੍ਹਾਂ ਇਦਾਂ, ਫੇਰ ਡਬਲ ਰੋਟੀ ਨੂੰ ਗਰਮ ਕਰਿਓ।
ਤਰੀਕ ਵੀ ਦੇਖ ਲਓ।
ਆਹ ਦੇਖੋ,
ਵਿੱਚ ਕਈ ਕਮੈਂਟ ਆਉਂਦੇ ਸੀਗਾ ਕਿ ਤੁਸੀਂ ਝੂਠ ਬੋਲਦੇ ਆ, ਬਣਾਉਂਦੇ ਕਿਸੇ ਹੋਰ ਵੇਲੇ, ਦੱਸਦੇ ਕੁਛ ਹੋਰ ਵੇਲੇ ਆ, ਬਟ ਟਾਈਮ ਦੇਖ ਲਓ ਗਿਆਰਾਂ ਵਜੇ ਕਿੰਨੇ ਹੋ ਗਏ ਤੇ ਪਸੀਨੇ ਨਾਲ ਭਿੱਜੇ ਪਏ ਆ ਅਸੀਂ।
ਡਬਲ ਰੋਟੀ ਥੱਲੇ ਵੀ ਘੇ ਲਾ ਲੈਣਾ ਤੇ ਥੋੜਾ ਥੋੜਾ ਉੱਪਰ ਲਾ ਲੈਣਾ, ਫੇਰ ਇਹਨੂੰ ਉਲਟ ਕਰਨਾ ਇਦਾਂ।
ਥੱਲੇ ਦੀ ਕਿੰਨੀ ਭੱਜ ਲੱਗੀ।
ਚੰਗੀ ਤਰ੍ਹਾਂ ਗਰਮ ਕਰ ਲੈਣੀ।
ਪਹਿਲਾਂ ਤਵੇ ਤੇ ਘੇ ਲਾ ਕੇ ਤਾਂ ਉਹਨੂੰ ਘੁਮਾ ਦੇ ਬਸ, ਪਰੌਂਠੇ ਵਾਂਗੂ ਨਾ ਪਕਾ ਉਹਨੂੰ।
ਨਹੀਂ ਲਾਇਆ ਤਵੇ ਤੇ ਘੇ।
ਪਰੌਂਠਾ ਹੀ ਤਾਂ ਬਣਾਉਣਾ ਵਾ ਆਪਾਂ।
ਬਸ ਦੋਨੇ ਸਾਈਡ ਘੁਮਾ ਦੇ, ਉਧਰੋਂ ਵੀ ਘੁਮਾ ਦੇ। ਗਰਮ ਹੋ ਗਈ, ਰੱਖ ਦੇ ਪਰਲੀ ਸਾਈਡ ਜਾ ਕੇ।
ਕਿੰਨੀ ਗਰਮ ਹੋ ਗਈ। ਨਹੀਂ ਹੈਗਾ ਮੈਂ ਸਾਫ਼। ਇਹ ਹੋਏ ਪਲੇਟ ਵੀ ਗਰਮ ਹੋ ਗਈ। ਤੇ ਆਪਾਂ ਇਹਨੂੰ ਤਵੇ ਨੂੰ ਇਹ ਚੱਕ ਲਓ, ਆਹ ਦੇਖੋ ਏਦਾਂ ਸਾਡੀ ਗਰਮ ਹੋਣੀ ਚਾਹੀਦੀ ਚੰਗੀ ਤਰ੍ਹਾਂ। ਹੁਣ ਫੇਰ ਪਹਿਲਾਂ ਤਵੇ ਤੇ ਘੇ ਲਾ ਲਓ, ਪਹਿਲਾਂ ਤਵੇ ਤੇ ਘੇ ਲਾ ਕੇ ਇਹਦੇ ਉੱਪਰ ਇਦਾਂ ਮੈਸ਼ ਕਰ ਦਿੰਦੇ ਆ ਏਦਾਂ।
ਤਿੰਨ ਚਾਰ ਗਰਮ ਕਰਤਾ, ਫਟਾਫਟ ਅੰਦਰ ਦੌੜ। ਬਸ ਘੁਮਾ ਦੇ ਏਦਾਂ, ਪੁੱਠੀ ਸਾਈਡ ਸਿੱਧੀ ਸਾਈਡ ਘੁਮਾ ਦੇ।
ਅੱਗ ਬਾਲਣ ਦੀ ਲੋੜ ਹੀ ਨਹੀਂ ਪੈਂਦੀ, ਆਪੇ ਗਰਮ ਹੋਈ ਜਾਂਦੀ ਆ, ਇੰਨੀ ਗਰਮੀ ਆ।
ਤੇਰੇ ਲਈ ਲੱਗੇ ਆ, ਤੈਨੂੰ ਕੀ,
ਆਹੋ,
ਹੈਂ?
ਅਸੀਂ ਰੋਜ਼ ਬਣਾਈਏ ਤੇ
ਇਹ ਐਵੇਂ ਅੱਜ ਸੜੀ ਜਾਂਦੀ ਗਰਮੀ ਸਾਡੇ ਨਾਲ।
ਤੂੰ ਕਾਹਤੋਂ ਖੜੀ ਆ ਗਰਮੀ 'ਚ? ਅੰਦਰ ਚੱਲਿਆ ਤੂੰ,
ਹਾਏ ਪਲੇਟ ਵੀ ਗਰਮ ਹੋਈ ਪਈ
ਚੱਲ ਚੱਲ ਅੰਦਰ ਯਾਰ, ਫੋਨ ਬੰਦ ਹੋਣੇ ਵਾਲਾ ਹੀ ਆ, ਗਰਮੀ ਦੇਖ ਕਿੱਦਾਂ ਦੀ ਆ।
ਆ, ਪਲੇਟ ਵੀ ਗਰਮ ਹੋਈ ਪਈ ਆ।
ਮੰਮੀ ਦਾ ਹੱਥ
ਤੇ ਪਾਣੀ ਪਾ ਦੇ ਉਹਦੇ ਵਿੱਚ, ਅੱਗ ਬੁਝਾ ਦੇ। ਲਓ ਜੀ, ਆ ਗਏ ਆ ਜੀ ਹੁਣ ਲੈ ਕੇ ਕੁਲਚੇ।
ਅੰਦਰ ਆਪਾਂ ਕਿ ਅੰਦਰ ਹੁਣ ਪਾਉਂਦੇ ਆ, ਰੈਡੀ ਕਰਦੇ ਉਹਨਾਂ ਨੂੰ।
ਦੇਖੋ ਜੀ ਕੁਲਚੇ ਰੈਡੀ ਹੋ ਗਏ ਸਾਡੇ।
ਪਨੀਰ।
ਫੋਨ ਅੱਗ ਵਰਗਾ ਹੀ ਹੋ ਗਿਆ, ਸਹੀ ਗੱਲ।
ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ।
ਇਹਨਾਂ ਦੇ ਗੱਭੇ ਕੱਟ ਮਾਰ ਤੇ ਖਾਈਏ। ਲਓ ਜੀ, ਦੇਖੋ ਜੀ ਸਾਡੇ ਕੁਲਚੇ ਹੋ ਗਏ ਆ ready, steady go India go.
ਏਦਾਂ ਕੱਟ ਮਾਰ ਲੈਣਾ ਵਿੱਚ ਥੱਲੇ ਤੱਕ, ਇਹ ਥੱਲੇ ਤੱਕ ਜਾਣਾ ਏਦਾਂ ਉੱਚਾ ਭਰਨ ਲਈ।
ਮੈਨੂੰ ਪਤਾ ਨਹੀਂ। ਆ ਮੇਰਾ। ਮਾਂ ਮੇਰਾ ਲਿਆਓ।
ਪੁੱਤ ਰੁਕ ਜਾ।
ਬਸ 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 ਬਸ, ਮੈਂ ਨਹੀਂ ਖਾਣੇ।
ਸਹਿਜੂ ਦਾ ਕੁਲਚਾ ਰੈਡੀ ਕਰਕੇ ਦੇ ਦਿੱਤਾ ਹੈ ਜੀ। ਪਹਿਲਾ ਕੁਲਚਾ ਸਹਿਜੂ ਦਾ ਜਿਹੜਾ ਇਹਨੇ ਖਾਧਾ ਸੀ ਉਹੀ ਦਿੱਤਾ ਇਹਨੂੰ।
ਸਵਾਦ
ਇਹ ਮਾਂ ਗੰਦੀ ਮਾਰੀ ਹੈ ਤੂੰ।
ਹੈ।
ਤੂੰ ਕਿਹੜਾ ਖਾਣਾ ਤੂੰ?
ਸੌਸ ਪਈ ਹੋਣੀ ਸਮੋਸਿਆਂ ਵਾਲੀ ਕੱਲ੍ਹ ਦੀ, ਉਹ ਦੇ ਦੇ ਲਿਆ ਕੇ।
ਹਾਂ ਹਾਂ, ਜੋ ਵੀ ਲਿਆਓ, ਸੌਸ ਵੀ ਪਾਉਂਦੇ ਆ।
ਜਾਂ ਫਰਿੱਜ 'ਚ ਸੌਸ ਪਈ ਹੋਣੀ ਕੱਲ੍ਹ ਦੀ, ਕੱਢ ਲਿਆ।
ਫਿਰ ਤੋਂ ਹਾਫ ਹਾਫ ਕਰ ਲਾਂਗੇ, ਕਿਉਂਕਿ ਛੋਟੇ ਬਣਾਵਾਂਗੇ ਕੁਲਚੇ। ਜੇ ਤੁਸੀਂ ਇੱਦਾਂ ਬੱਚੇ ਵਾਲੇ ਬਣਾਉਣੇ ਚਾਹੁੰਦੇ ਛੋਟੇ, ਉਹ ਵੀ ਬਣਾ ਸਕਦੇ ਆ। ਆ ਦੇਖੋ
ਅੱਗੇ ਆਪਾਂ ਇੱਦਾਂ ਹੀ ਖਾਂਦੇ ਹੁੰਦੇ ਕਿ ਦਸ ਰੁਪਏ ਲੈ ਕੇ ਤਾਂ ਅੱਧਾ ਕੁਲਚਾ ਦੇ ਦਿਓ ਕਹਿਣਾ ਭਾਈ,
ਭਾਈ,
ਅੱਧਾ ਅੱਧਾ ਕੁਲਚਾ ਖਾਈਦੇ ਹੁੰਦੇ ਸੀ ਪਹਿਲੇ। ਕੌਣ ਕੌਣ ਅੱਧਾ ਅੱਧਾ ਕੁਲਚਾ ਖਾਂਦਾ ਰਿਹਾ ਜਰੂਰ ਕਮੈਂਟ ਬਾਕਸ ਵਿੱਚ ਦੱਸਿਓ, ਆਪਾਂ ਤਾਂ ਖਾਂਦੇ ਰਹੇ ਹਾਂ।
ਤੂੰ ਖਾਣਾ
ਸੌਸ ਲਿਆ ਕੇ ਦੇ ਮੈਨੂੰ, ਮੈਂ ਮੈਂ ਆਪੂ ਬਣਾਉਣਾ, ਇਤਨਾ ਬਣਾਈ ਮੇਰਾ।
ਤੁਸੀਂ ਬਣਾ ਲਿਓ ਆਪੇ ਹੀ।
ਉਹ ਮਿਰਚ ਹੋਈ ਜ਼ਿਆਦੇ ਤੇ ਫੇਰ ਤਾਂ ਨਹੀਂ ਖਾਣਾ।
ਮੰਮੀ ਕਹਿੰਦੀ ਮਿਰਚ ਹੋਈ ਜ਼ਿਆਦਾ ਤੇ ਮੇਰੇ ਤੋਂ ਨਹੀਂ ਖਾ ਹੁੰਦਾ। ਅੰਮੀ ਖਾ ਕੇ ਦੱਸੂਗੀ, ਖਾ ਕੇ ਦੱਸੋ।
ਰਿਵਿਊ ਤਾਂ ਦੇ ਦਿਓ ਕਿੱਦਾਂ ਦੇ ਬਣੇ ਆ ਸਰ, ਕਿੱਦਾਂ ਦੇ ਬਣੇ, ਕਿੱਦਾਂ ਦੇ ਬਣੇ,
ਮੈਨੂੰ ਤਾਂ ਮੈਂ ਹੀ ਦੱਸਣਾ, ਰਿਵਿਊ ਦਿੰਦੀ ਨਹੀਂ ਉਹ। ਕਹਿੰਦੇ ਪਹਿਲਾਂ ਸਹਿਜ ਨੂੰ ਦਿਆ ਕਰੋ, ਉਹ ਦੱਸਦੀ ਤਾਂ ਹੈ ਨਹੀਂ। ਕਹਿੰਦੀ ਸਵਾਦ ਆ
ਕਿੱਦਾਂ ਦੇ ਬਣੇ ਦੱਸ।
ਟੇਸਟੀ।
ਆਹ ਲਓ ਜੀ, ਸਾਸੂ ਮਾਂ ਨੂੰ ਵੀ ਦੇ ਦਿੱਤਾ ਆ। ਕੱਲ ਇੱਕ ਉਲਾਂਭਾ ਆਇਆ ਸੀਗਾ ਕਿ ਆਪਣੀ ਸੱਸ ਨੂੰ ਤੁਸੀਂ ਗੁਲਾਬ ਜਾਮਣ ਨਹੀਂ ਪੁੱਛੀ, ਤੇ ਸਾਸੂ ਮਾਂ ਇਦਾਂ ਕਿ ਕਿਸੇ ਦੇਣ ਗਏ ਸੀ ਗੁਲਾਬ ਜਾਮਣਾ ਕਿਸੇ ਨੂੰ, ਤੇ ਉੱਧਰ ਦੇਣ ਗਏ ਸੀਗੇ ਤੇ ਪੁੱਛੀਆਂ,
ਹੈ। ਮੰਮੀ ਨੇ ਸਾਡੇ ਨਾਲ ਜ਼ਿਆਦਾ ਖਾਧੀਆਂ। ਹਾਂ, ਮੰਮੀ ਉੱਧਰ ਦੇਣ ਗਏ।
ਉਹ ਤੇਰੇ ਗਿਆ
ਕਹਿੰਦਾ ਆਪਣੀ ਸਾਸੂ ਮਾਂ ਨੂੰ ਗੁਲਾਬ ਜਾਮਣਾਂ ਨਹੀਂ ਪੁੱਛੀਆਂ ਤੁਸੀਂ। ਤੇ ਆਹ ਦੇਖੋ ਜੀ ਕੁਲਚਾ ਖਾਂਦੀ ਸਾਸੂ ਮਾਂ ਸਾਡੀ। ਪਹਿਲੇ ਸਾਸੂ ਮਾਂ ਨੂੰ ਦਿੱਤਾ ਆ, ਸਾਡੇ ਲਈ ਪਹਿਲੇ ਮਾਂ ਬਾਪ ਆ, ਬਾਕੀ ਸਭ ਕੁਝ ਬਾਅਦ ਚੋਂ ਆ ਜੀ।
ਹੂੰ ਹੂੰ
ਤੇ ਬਾਕੀ ਤੁਸੀਂ ਬਹੁਤ ਸਾਰਾ ਸਾਨੂੰ ਪਿਆਰ ਦਿੰਦੇ ਹੋ ਤੇ ਇੱਦਾਂ ਹੀ ਪਿਆਰ ਕਰਦੇ ਰਹੋ।
ਕਮੈਂਟ। ਹੂੰ ਆਹ ਬੜੀ ਸਵਾਦ ਬਣੇ ਆ, ਸਵਾਦ ਬਣੇ ਆ,
ਹਾਂ।
ਬਹੁਤ ਟੇਸਟ ਬਣੇ।
ਉਹ ਕੱਟ ਫੋਨ ਕਿਹਦਾ ਆਇਆ, ਜਾਂ ਕੱਟ ਦੋ ਜਾਂ ਚੱਕ ਲਓ।
ਹੁਣ ਨੀ
ਕੰਪਨੀ ਵਾਲੇ ਆ, ਉਹਦਾ ਪੈਸੇ ਹੈ ਨਹੀਂ।
ਕੰਪਨੀ ਵਾਲਾ ਸਾਰੇ
ਆਹ ਸਾਡੇ ਘਰ ਦਾ ਫੋਨ ਆ ਜੀ, ਕਿੱਦਾਂ ਦਾ ਲੱਗਿਆ ਤੁਹਾਨੂੰ?
ਇਹ ਕੰਪਨੀ ਵਾਲਾ।
ਚੱਕ
ਹੈਲੋ।
ਮੈਨੂੰ ਤਾਂ ਮਿਰਚ ਘੱਟ ਲੱਗੀ ਮੇਰੇ ਮੁਤਾਬਿਕ।
ਕੰਪਨੀ ਵਾਲਾ।
ਹਾਂ।
ਕੰਪਨੀ ਵਾਲਿਆਂ ਦਾ ਪੁੱਤ।
ਘਰ ਦੇ ਕੁਲਚੇ ਬਣਾਉਂਦਾ ਅਲੱਗ ਸਵਾਦ ਆ।
ਅਰੇ ਨਾ। ਹਾਂ।
ਮੰਮੀ ਨੂੰ ਪਹਿਲੀ ਵਾਰੀ ਕੁਲਚਾ ਪਸੰਦ ਆਇਆ,
ਹੂੰ ਮੈਂ ਖਾਂਦੀ ਨਹੀਂ।
ਮੰਮੀ ਖਾਂਦੀ ਨਹੀਂ।
ਉਹ ਪਤਾ ਕੀ ਆ, ਬਾਹਰ ਰੇਹੜੀਆਂ ਤੇ ਗੰਦ ਮੰਦ ਬਹੁਤ ਪਾਉਂਦੇ ਚੱਕ ਕੇ,
ਹੂੰ
ਮੈਂ ਕਈ ਰੇਹੜੀ ਵਾਲਾ ਖਾਧਾ ਨੀ, ਕਦੀ ਨਹੀਂ ਖਾਧਾ।
ਹਾਂ
ਤੇ ਇਸ ਇੱਦਾਂ ਕਿ ਆ ਜਿਹੜੀ ਘਰ ਚੀਜ਼ ਬਣਦੀ ਉਹਦਾ ਕੋਈ ਰੀਸ ਨਹੀਂ ਹੈਗੀ।
ਹੂੰ
ਤੇ ਹੁਣ ਮੈਂ ਵੀ ਆਪਣਾ ਕੁਲਚਾ ਬਣਾ ਕੇ ਤੇ ਖਾਂਦਾ ਆ,
ਮੈਂ ਤਾਂ ਹੁਣ ਹੀ ਹੁਣ ਇਹਨਾਂ ਦਾ ਕੁਲਚਾ ਵੇਖਦੇ ਕਿੱਦਾਂ ਬਣਾਉਂਦੇ ਆ,
ਮੈਨੂੰ ਜਿੱਦਾਂ ਪਸੰਦ ਆ ਮੈਂ ਉੱਦਾਂ ਦਾ ਹੀ ਖਾਣਾ ਹੈਗਾ।
ਦੇਖ ਲੈਂਦੇ ਆ।
ਸੁੱਕ ਜਾਣੀ ਡਬਲ ਰੋਟੀ ਉਹਲੇ ਤੱਕ।
ਆਹੋ, ਤੁਸੀਂ ਬਣਾਓ, ਮੈਂ ਤੁਹਾਡਾ ਦਿਖਾਵਾਂ।
ਚੱਲ
ਲਓ ਜੀ, ਪਹਿਲਾਂ ਉਹ ਤਾਂ ਲਓ ਜੀ,
ਆਹ ਲਓ ਜੀ, ਆਪਾਂ ਮਾਰ ਲਿਆ ਅੱਜ ਕੱਟ, ਤੇ ਆਹ ਆਪਾਂ ਲਿਆਂਦੀ ਸੌਸ। ਸੌਸ ਮਿੱਠੀ ਚਾਹੀਦੀ ਸਾਨੂੰ,
ਲੈ ਤਾਂ ਇਹ ਤਾਂ ਅਲੱਗ ਤਰੀਕੇ ਨਾਲ ਬਣਾਉਂਦੇ ਨੇ। ਹੂੰ ਇੰਨੀ
ਸੌਸ ਪਾ ਲੈਣੀ ਆ ਜੀ ਆਪਾਂ, ਇਹਨੂੰ ਇੱਦਾਂ ਕਰ ਲੈਣਾ। ਕਿਹਨੂੰ ਕਿਹਨੂੰ ਇੱਦਾਂ ਪਸੰਦ ਆਈ ਆ ਦੱਸਿਓ ਜ਼ਰੂਰ। ਤੇ ਇਹ ਵਿੱਚ ਰਚ ਜਾਣੀ ਉਦੋਂ ਤੱਕ ਜਦੋਂ ਤੱਕ ਸਾਡੇ ਛੋਲੇ ਆਉਣ।
ਮੈਨੂੰ
ਬੰਦੇ ਦੇ ਮੂੰਹ 'ਚੋਂ ਪਾਣੀ ਆਉਂਦਾ
ਤਾਂ ਤਾਂ ਕਹਿੰਦੀ ਬੇਟੀ ਬਣ ਜਾ ਚੱਲ ਚੱਲ ਖੁਦਾ ਤਾਂ ਕੰਮ।
ਹੈ।
ਉਹ ਤੇ ਲੱਤ ਮਾਰ ਲਈ ਮੈਨੂੰ ਤੇ।
ਵਾਕਈ ਬਹੁਤ ਟੇਸਟੀ ਬਣੇ ਕੁਲਚੇ। ਇਹ ਇਦਾਂ ਮੈਨੂੰ ਵੀ ਕਟੱਕੀ ਦਿਓ ਹੈ।
ਮੈਨੂੰ ਵੀ।
ਆ ਵੇ।
ਸਾਰੇ ਪੈ ਗਏ ਪਿੱਛੇ।
ਹੂੰ ਆ।
ਆ ਲੈ।
ਹਾਂ ਹਾਂ, ਕੰਮ ਹੋਇਆ ਸਾਡੇ ਲਈ ਵੀ ਇੱਦਾਂ ਦੇ ਬਣਾਉਂਦੇ ਤੁਸੀਂ ਫੇ। ਵਧੀਆ ਲੱਗਾ।
ਉਹਨੇ ਆ ਗਿਆ।
ਆਨੰਦ ਆਇਆ।
ਮੈਨੂੰ ਵੀ ਦੋ ਇੱਕ ਟੱਕੀ, ਮੈਨੂੰ ਵੀ ਦੋ ਇੱਕ ਟੱਕੀ ਤਾਂ ਆਇਓ।
ਮੈਨੂੰ ਵੀ ਮੈਨੂੰ ਵੀ ਇੱਕ ਲੱਗੀ ਦੇ।
ਦੱਬਿਓ ਨਹੀਂ, ਇਧਰੋਂ ਕੱਢ।
ਕਿਉਂ, ਤੁਸੀਂ ਮੈਂ ਜੁੱਤੀ ਖਾਣੇ ਨਹੀਂ ਅੱਗੇ?
ਦੱਬਿਓ, ਮੈਂ ਖਾਣਾ।
ਬੜਾ ਸਵਾਦ ਬਣਿਆ। ਮੈਂ ਵੀ ਆਪਣੇ ਖਾਧੀ। ਚਲੋ ਠੀਕ ਆ ਦੋਸਤੋ, ਵਧੀਆ ਲੱਗੇ ਤਾਂ ਵਲੌਗ ਨੂੰ ਜ਼ਰੂਰ ਕਮੈਂਟ ਸ਼ੇਅਰ ਕਰਿਓ ਤੇ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਿਓ, ਬਹੁਤ ਟੇਸਟੀ ਬਣਦੇ ਆ। ਜਿਹੜੀ ਚੀਜ਼ ਵਧੀਆ ਬਣਦੀ ਆ, ਅਸੀਂ ਤੁਹਾਨੂੰ ਜ਼ਰੂਰ ਕਹਿੰਦੇ ਆ ਕਿ ਟਰਾਈ ਕਰਿਓ, ਵਧੀਆ ਬਣਦੀ ਆ। ਤੁਸੀਂ ਵੀ ਟਰਾਈ ਕਰਿਓ। ਜਿਹੜੀ ਚੀਜ਼ਾਂ ਨਹੀਂ ਵਧੀਆ ਬਣਦੀਆਂ, ਤੁਹਾਨੂੰ ਕਹਿੰਦੇ ਅਸੀਂ ਨਾ ਟਰਾਈ ਕਰਿਓ, ਸਾਡੇ ਤੋਂ ਨਹੀਂ ਬਣਿਆ। ਤੇ ਇਸ ਨੂੰ ਕੁਲਚਿਆਂ ਨੂੰ ਜ਼ਰੂਰ ਟਰਾਈ ਕਰਿਓ, ਮੰਮੀ ਨੂੰ ਵੀ ਬੜੇ ਪਸੰਦ ਆਏ। ਦੋਸਤੋ, ਚਣੇ ਦੇ ਲਓ, ਇੰਨੇ ਬਚ ਗਏ। ਤੁਸੀਂ ਖੁੱਲੇ ਚਣੇ ਖਾ ਸਕਦੇ, ਰੋਟੀ ਨਾਲ ਹੀ ਭਲੇ ਬਾਅਦ ਚ ਖਾਓ।
ਤਿੰਨ ਤਿੰਨ ਕੁਲਚੇ ਬਣਾਏ, ਅਸੀਂ ਖਾ ਵੀ ਲਏ ਆ।
ਹੂੰ
ਜਿਹੜਾ ਛੇ ਕੁਲਚੇ ਬਣ ਜਾਣੇ ਤੇ ਹੋਰ ਬਣ ਜਾਣੇ।
ਤਿੰਨ ਬਾਨੇ ਹੋਰ।
ਹੂੰ।
ਹੁਣ ਅਸੀਂ ਰੋਟੀ ਨਾਲ ਵੀ ਇਹਨੂੰ ਬਾਅਦ ਚ ਖਾ ਸਕਦੇ ਆ।
ਹੋਰ ਆ ਗਿਆ ਬਾਬਾ ਮੇਰੇ ਕੋਲ ਕੁਲਚੇ।
ਮੈਂ ਤਾਂ ਰੋਟੀ ਖਾ ਲਈ, ਤੇ ਰਾਤ ਨੂੰ ਖਾ ਹੁਣ।
ਆ ਲੈ, ਘਰ ਵਿੱਚ ਬਣਾਉਣ ਦੇ ਨਾਲ ਬੱਚਤ ਆ ਮਤਲਬ ਕਿ ਹਰ ਇੱਕ ਚੀਜ਼ਾਂ ਦੀ। ਜੇ ਤੁਸੀਂ ਘਰੇ ਬਣਾਓਗੇ ਤਾਂ ਖੁੱਲਾ ਡੁੱਲਾ ਚੀਜ਼ਾਂ ਨੂੰ ਖਾ ਸਕਦੇ ਆ। ਚਲੋ ਠੀਕ ਆ ਦੋਸਤੋ, ਬਾਏ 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 ਕਰ ਦੋ।
ਦੇਖੋ ਜੀ ਕੈਮਰਾਮੈਨ ਦਾ ਹਾਲ, ਪਸੀਨੇ ਨਾਲ ਭਿੱਜੇ ਪਏ ਆ ਆਪਾਂ। ਤੇ ਇੱਥੇ ਬਣ ਰਹੇ ਆ ਕੁਲਚੇ, ਇਹ ਖਾਣੇ ਬੜੇ ਔਖੇ ਆ ਜੀ।
ਕੁਲਚੇ। ਓਕੇ।
ਤੇ ਇਸ ਕਰਕੇ ਸਾਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਇੱਦਾਂ ਹੀ ਪਿਆਰ ਕਰਦੇ ਰਹੋ ਸਾਨੂੰ, ਤੇ ਅਸੀਂ ਵਧੀਆ ਤੋਂ ਵਧੀਆ ਤੁਹਾਡੇ ਲਈ ਵਲੋਗ ਲੈ ਕੇ ਆਉਂਦੇ ਰਵਾਂ ਕਰਾਂਗੇ, ਦੇਸੀ ਪੰਜਾਬੀ ਵਲੋਗ ਲੈ ਕੇ ਆਉਂਦੇ ਰਵਾਂ ਕਰਾਂਗੇ।
ਕੋਈ ਨਾ ਕੋਈ ਨਵੀਂ ਰੈਸਪੀ ਬਣਾਉਂਦੇ ਰਹਿੰਦੇ।
ਫੇਰ ਪੁੱਤ ਰੈਸਪੀ ਬਣਾਉਣੇ ਪੈਣੇ ਸਾਰੇ, ਫਿਰ ਸਾਡੀ ਵੇਟ ਕਰਦੇ ਰਹਿੰਦੇ ਆ।
ਐਨ ਦੇਸੀ ਤਰੀਕੇ ਨਾਲ ਜਿਹੜਾ ਕੋਈ ਹਰ ਕੋਈ ਯੂਜ਼ ਕਰੇ, ਹਰ ਕੋਈ ਕਰ ਸਕਦਾ ਹੈ, ਆਪਾਂ ਉਹ ਚੀਜ਼ ਲੈ ਕੇ ਆਵਾਂਗੇ। ਇਹ ਨਹੀਂ ਕਿ ਕੋਈ ਇੱਕ ਹੀ ਕਰ ਸਕਦਾ।